ਸੋ ਲਗਭਗ ਛੇ ਸੌ ਇਕਾਹਠ ਕਰੋੜ ਰੁਪਈਆ ਕੱਲਾ ਖਰੜ ਤਹਿਸੀਲ ਚੋਂ ਖਾਧਾ ਗਿਆ ਪੰਜਾਬੀਓ, ਐਡਾ ਵੱਡਾ ਘਪਲਾ ਹੈ। ਐਵੇਂ ਨਹੀਂ ਐਡੇ ਕੁ ਮੂੰਹ ਵਾਲਾ ਕੇਜਰੀਵਾਲ ਐਡਾ ਬੂਥਾ ਕਰਕੇ ਬੈਠਾ ਹੈ, ਐਵੇਂ ਨਹੀਂ ਸੁਖਬੀਰ ਸਿੰਘ ਬਾਦਲ ਦਾ ਢਿੱਡ ਉਹਦੇ ਝੱਗੇ 'ਚ ਨਹੀਂ ਆਉਂਦਾ, ਐਵੇਂ ਨਹੀਂ ਕੈਪਟਨ ਅਮਰਿੰਦਰ ਸਿੰਘ ਦੇ ਗੱਲ੍ਹਾਂ ਤੇ ਲਾਲੀ ਰਹਿੰਦੀ। ਸੋ ਇਹ ਬਹੁਤ ਵੱਡਾ ਘਪਲਾ ਇਹਦੇ ਪਿੱਛੇ। ਜਿਹੜਾ ਪੈਸਾ ਸਰਕਾਰੀ ਖਜ਼ਾਨੇ 'ਚ ਜਾਣਾ ਚਾਹੀਦਾ ਸੀ, ਉਹ ਪੈਸਾ ਇਹਨਾਂ ਚੋਰਾਂ ਦੀਆਂ ਜੇਬਾਂ 'ਚ ਜਾ ਰਿਹਾ। ਕੱਲੀ ਖਰੜ ਤਹਿਸੀਲ ਦੇ ਵਿੱਚ ਵੀਹ ਹਜ਼ਾਰ ਐਨਓਸੀ, ਸੋਲਾਂ ਹਜ਼ਾਰ ਐਨਓਸੀ ਇਸ ਸਰਕਾਰ ਨੇ ਦਿੱਤੀ ਹੈ। ਔਰ ਇੱਕ ਹੀ ਬੰਦਾ ਜੀਐਨਈ ਬਿਲਡਰ, ਜਿਹਦੇ ਤੇ ਕਿਸੇ ਵਿਅਕਤੀ ਨੇ ਸਰਕਾਰ ਨੂੰ ਸ਼ਿਕਾਇਤ ਵੀ ਕੀਤੀ ਹੈ, ਕੱਲਾ ਹੀ ਬੰਦਾ ਦੋ ਸੌ ਐਨਓਸੀਆਂ ਲਈ ਬੈਠਾ। ਮੇਰੇ ਵੀਰ ਨੇ ਜ਼ਿਕਰ ਕੀਤਾ ਸੀ ਜਾਂ ਸਟੇਜ ਤੋਂ ਪਹਿਲਾਂ ਵੀ ਜ਼ਿਕਰ ਹੋਇਆ ਕਿ ਇੱਥੇ ਕਿਸਾਨ ਨਹੀਂ ਆਏ। ਅਜਿਹੀ ਗੱਲ ਨਹੀਂ। ਕਿਸਾਨ ਜਦੋਂ ਘਰੋਂ ਬਾਹਰ ਨਿਕਲਦਾ, ਸੱਜ ਧੱਜ ਕੇ ਨਿਕਲਦਾ, ਉਹ ਐਂ ਲੱਗਦਾ ਜਿਵੇਂ ਬੜਾ ਵੱਡਾ ਕਾਰੋਬਾਰੀ ਹੁੰਦਾ। ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਪੂਰੀ ਦੁਨੀਆ ਦੇ ਵੱਡੇ ਕਾਰਪੋਰੇਟਾਂ ਦਾ ਚੱਲ ਰਿਹਾ ਵਰਤਾਰਾ ਬਹੁਤ ਖੂਬਸੂਰਤੀ ਦੇ ਨਾਲ ਤੁਹਾਡੇ ਸਨਮੁਖ ਸਾਰੇ ਬੁਲਾਰਿਆਂ ਨੇ ਰੱਖਿਆ, ਪਰ ਇਹਦੇ ਹੇਠਾਂ ਜਿਹੜੀ ਇੱਕ ਸੌਖੀ ਠੱਗੀ ਚੱਲਦੀ ਹੈ, ਉਹਦੇ ਬਾਰੇ ਮੈਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਪਹਿਲੀ ਗੱਲ ਬਈ ਮੰਨ ਲਓ ਬੁੱਧ ਸਿੰਘ ਨੀਲੋਂ ਹੈ ਜਿਹੜਾ, ਇਹ ਸਰਕਾਰ ਹੈ ਤੇ ਮੈਂ ਕਲੋਨਾਈਜ਼ਰ ਹਾਂ। ਹੁਣ ਲੁਧਿਆਣੇ ਦੇ ਵਿੱਚ ਮੇਰੇ ਕੋਲੇ ਇੱਕ ਕਲੋਨੀ ਹੈ ਜਨਪਥ, ਉਹਦੇ 'ਚ ਮੈਂ ਚਾਰ ਸੌ ਕਿੱਲੇ ਦੇ ਵਿੱਚ ਕਲੋਨੀ ਕੱਟਤੀ ਤੇ ਚਾਰ ਸੌ ਕਿੱਲਾ ਜਿਹੜਾ ਹੈਗਾ ਉਹ ਬਿਆਨੇ ਕਰਕੇ ਰੱਖ ਲਏ। ਮੈਂ ਕਿਸਾਨਾਂ ਤੋਂ ਪੈਲੀ ਲਈ ਸੀ ਪੰਜਾਹ ਲੱਖ ਰੁਪਏ ਨੂੰ ਔਰ ਉੱਥੇ ਮੈਂ ਰੁੱਖ ਲਾਏ ਦੂਰੋਂ ਲਿਆ ਕੇ, ਜਿਹੜੇ ਦੋ ਲੱਖ ਰੁਪਏ ਦਾ ਇੱਕ ਸੀ ਜਾਂ ਅੱਠ ਲੱਖ ਰੁਪਏ ਦਾ। ਇਹ ਸੱਚ ਹੈ, ਤੁਹਾਡੇ ਲੁਧਿਆਣੇ ਦੀਆਂ ਕਲੋਨੀਆਂ 'ਚ ਅੱਠ ਅੱਠ ਲੱਖ ਰੁਪਏ ਦੇ ਰੁੱਖ ਲੱਗੇ ਨੇ। ਇੱਕ ਕਰੋੜ ਰੁਪਈਆ ਮੈਂ ਕਿੱਲੇ ਦਾ ਸਰਕਾਰ ਨੂੰ ਦਿੱਤਾ ਤੇ ਇੱਕ ਕਰੋੜ ਰੁਪਈਆ ਮੈਂ ਕਿੱਲੇ ਤੇ ਖਰਚਾ ਕੀਤਾ। ਉਹਦੇ ਚੋਂ ਛੱਬੀ ਸੌ ਗੱਜ ਜਿਹੜੀ ਜਗ੍ਹਾ ਸੀਗੀ ਉਹ ਮੇਰੇ ਕੋਲੇ ਵੇਚਣ ਵਾਸਤੇ ਬਚ ਗਈ ਤੇ ਦੂਸਰੀ ਜਿਹੜੀ ਜਗ੍ਹਾ ਸੀਗੀ ਅਠਤਾਲੀ ਸੌ ਚਾਲੀ ਗਜ ਦਾ ਕਿੱਲਾ ਹੁੰਦਾ, ਉਹਦੇ ਮੈਂ ਬਹੁਤ ਸੋਹਣੇ ਪਲਾਟ ਕੱਟ ਤੇ ਤੇ ਸੜਕਾਂ ਪਾਤੀਆਂ ਤੇ ਪਾਰਕ ਬਣਾਤੀ। ਹੁਣ ਗੱਲ ਇਹ ਹੈ ਵੀ ਉਹ ਕਿੱਲਾ ਅੱਜ ਇੱਥੇ ਜ਼ਮੀਨ ਦਾ ਰੇਟ, ਜਿਨ੍ਹਾਂ ਕਲੋਨੀਆਂ ਦੀ ਮੈਂ ਗੱਲ ਕਰ ਰਿਹਾ, ਰਾਮਗੜ੍ਹ ਹੋ ਗਿਆ, ਸਨਵਿਊ ਹੋ ਗਿਆ, ਘੱਟ ਤੋਂ ਘੱਟ ਅੱਸੀ ਹਜ਼ਾਰ ਰੁਪਈਆ ਤੇ ਹੁਣ ਕਈਆਂ ਦਾ ਸਵਾ ਲੱਖ ਰੁਪਈਆ ਗਜ ਰਿਹਾਇਸ਼ ਲਈ ਚੱਲ ਰਿਹਾ। ਐਵਰੇਜ ਲੱਖ ਰੁਪਈਆ ਵੀ ਲਾ ਦਈਏ ਤਾਂ ਉਹ ਤਕਰੀਬਨ ਛੱਬੀ ਕਰੋੜ ਰੁਪਈਆ ਕਿੱਲੇ ਦਾ ਕਲੋਨਾਈਜ਼ਰ ਵੱਟਦਾ। ਇਹੋ ਜਿਹੀਆਂ ਬਾਰਾਂ ਤੋਂ ਪੰਦਰਾਂ ਕਲੋਨੀਆਂ ਨੇ ਤੇ ਹੁਣ ਇਹ ਬਣ ਗਈ ਸਰਕਾਰ। ਸਰਕਾਰ ਨੇ ਜਿਹੜੇ ਸੌਦੇ ਅਜੇ ਮੈਂ ਕੀਤੇ ਨੇ, ਸਰਕਾਰ ਨੇ ਕਿਹਾ ਵੀ ਉਹ ਆ ਗਏ ਲੈਂਡ ਪੂਲਿੰਗ 'ਚ। ਫਿਰ ਅਸੀਂ ਗਏ ਭੱਜ ਕੇ। ਹੁਣ ਤੁਸੀਂ ਮੈਨੂੰ ਦੱਸੋ ਵੀ ਮੈਂ ਕਰੋੜ ਰੁਪਈਆ ਸਰਕਾਰ ਨੂੰ ਉਹਨੂੰ ਰੈਗੂਲਰ ਕਰਨ ਲਈ ਦਿੱਤਾ, ਕਰੋੜ ਰੁਪਈਆ ਖਰਚਿਆ, ਵੱਧ ਤੋਂ ਵੱਧ ਨਵੇਂ ਸੌਦੇ ਹੁਣ ਦੋ ਕਰੋੜ 'ਚ ਹੋ ਗਏ ਹੋਣਗੇ, ਕਿਉਂਕਿ ਜ਼ਿਮੀਂਦਾਰ ਸੋਚਦਾ ਵੀ ਤੁਸੀਂ ਤਾਂ ਯਾਰ ਕਰੋੜ ਕਰੋੜ ਨੂੰ, ਲੱਖ ਲੱਖ ਰੁਪਈਏ ਨੂੰ ਗੱਜ ਵੇਚ ਰਹੇ ਹੋ। ਤਾਂ ਉਹ ਦੋ ਦੋ ਕਰੋੜ ਨੂੰ ਜਿਹੜੇ ਸੌਦੇ ਕੀਤੇ ਸੀ, ਜਿਹੜਾ ਹੋਰ ਪੰਜ ਸੌ ਕਿੱਲਾ ਖਰੀਦਿਆ ਸੀ, ਉਹਦੇ ਤੇ ਤਿੰਨ ਕਰੋੜ ਰੁਪਈਆ ਮੇਰਾ ਖਰਚ ਆਉਣਾ ਹੈ।
ਤੇ ਜੇ ਉਹ ਲੈਂਡ ਪੂਲਿੰਗ ਦੇ ਵਿੱਚ ਰਹਿੰਦਾ ਤੇ ਫਿਰ ਮੇਰੇ ਪੱਲੇ ਕੱਖ ਨਹੀਂ ਰਹਿੰਦਾ। ਇਸ ਕਰਕੇ ਮੈਨੂੰ ਇਹਨਾਂ ਨੇ ਕਿਹਾ ਕਿ ਭਾਈ ਤੂੰ ਕਰੋੜ ਕੁ ਰੁਪਈਆ ਕਿੱਲੇ ਦਾ ਮੈਨੂੰ ਦੇ ਦੇ। ਤਾਂ ਫੇਰ ਜੇ ਮੈਨੂੰ ਇਹਨੂੰ ਕਰੋੜ ਦੇ ਕੇ ਵੀ ਬਾਈ ਤੇਈ ਕਰੋੜ ਰੁਪਈਆ ਕਿੱਲੇ ਦਾ ਬਚਦਾ, ਫੇਰ ਮੈਨੂੰ ਕੀ ਤਕਲੀਫ ਹੈ ਇੱਕ ਕਰੋੜ ਕਰੋੜ ਰੁਪਈਆ ਦੇਣ 'ਚ? ਇਹ ਕਹਾਣੀ ਵੀ ਇਸ ਲੈਂਡ ਪੂਲਿੰਗ ਦੇ ਪਿੱਛੇ ਹੈ। ਦੂਜੀ ਗੱਲ, ਪੰਜਾਹ ਹਜ਼ਾਰ ਕਲੋਨੀਆਂ ਅੱਜ ਤੋਂ ਚੌਦਾਂ ਪੰਦਰਾਂ ਸਾਲ ਪਹਿਲਾਂ ਰੈਕੋਗਨਾਈਜ਼ ਕੀਤੀਆਂ ਗਈਆਂ, ਅਖਬਾਰ 'ਚ ਦਿੱਤੀਆਂ ਗਈਆਂ, ਅਕਾਲੀ ਭਾਜਪਾ ਦੀ ਸਰਕਾਰ ਸੀ। ਉਹ ਕਲੋਨੀਆਂ ਰੈਗੂਲਰ ਕਰਨ ਦੇ ਉਸ ਸਰਕਾਰ ਨੇ ਪੈਸੇ ਲਏ ਰੱਜਵੇਂ। ਫੇਰ ਮੁੜ ਅਗਲੀ ਸਰਕਾਰ ਆਈ, ਉਹਨੇ ਰੱਜਵੇਂ ਪੈਸੇ ਲੈ ਕੇ ਉਹਨੂੰ ਰੈਗੂਲਰ ਕੀਤਾ, ਕਿਉਂਕਿ ਰੈਗੂਲਰ ਕੀਤੇ ਬਗੈਰ ਉੱਥੇ ਫਿਰ ਪਲਾਟ ਹੀ ਨਹੀਂ ਵਿਕਦਾ, ਉੱਥੇ ਸੀਵਰੇਜ ਨਹੀਂ ਪੈਂਦਾ, ਕਨੈਕਸ਼ਨ ਨਹੀਂ ਮਿਲਦਾ, ਵੀਹ ਤਰ੍ਹਾਂ ਦੀਆਂ ਤਕਲੀਫਾਂ ਆਉਂਦੀਆਂ ਨੇ। ਚਲਦਿਆਂ ਚਲਦਿਆਂ ਜਿਸ ਦਿਨ ਪਾਲਿਸੀ ਲਾਗੂ ਹੋਈ, ਸਰਕਾਰੀ ਬਿਆਨ ਹੈ ਕਿ ਚੌਦਾਂ ਹਜ਼ਾਰ ਕਿੱਲ ਜਿਹੜੀਆਂ ਕਲੋਨੀਆਂ ਨੇ ਅਜੇ ਵੀ ਅਨਆਥੋਰਾਈਜ਼ਡ ਨੇ। ਜਦੋਂ ਕਿ ਕੱਲ ਸੀਨੀਅਰ ਪੱਤਰਕਾਰ ਜਿਹੜੇ ਹੈਗੇ ਆ ਦਵਿੰਦਰ ਸਿੰਘ, ਉਹਨਾਂ ਦੇ ਨਾਲ ਪ੍ਰੋਫੈਸਰ ਭੱਟੀ ਜ਼ਿਕਰ ਕਰਦਿਆਂ ਉਹਨਾਂ ਨੇ ਕਿਹਾ ਇਹ ਚੌਦਾਂ ਹਜ਼ਾਰ ਨਹੀਂ, ਵੀਹ ਹਜ਼ਾਰ ਕਲੋਨੀਆਂ ਨੇ। ਪੰਜ ਕਿੱਲੇ 'ਚ ਵੀ ਕਲੋਨੀ ਲਾਈਏ ਤਾਂ ਲੱਖ ਏਕੜ ਜਗ੍ਹਾ ਜੇ ਉੱਥੇ ਪਈ ਹੈ। ਤੇ ਜਿਹੜੀ ਪਹਿਲਾਂ ਇਹਨਾਂ ਨੇ ਪੈਸੇ ਲੈ ਕੇ ਕਲੋਨੀਆਂ ਰੈਗੂਲਰ ਕੀਤੀਆਂ ਨੇ, ਉਹਨਾਂ ਦੇ ਵਿੱਚ ਮੀਂਹ ਪੈ ਜੇ ਪਾਣੀ ਰਸੋਈਆਂ 'ਚ ਤੇ ਬੈੱਡਰੂਮਾਂ 'ਚ ਆ ਜਾਂਦਾ ਹੈ। ਨਾ ਸੀਵਰੇਜ ਹੈ, ਨਾ ਸੋਲਿਡ ਵੇਸਟ ਪਲਾਂਟ ਹੈ, ਨਾ ਉੱਥੇ ਦੇ ਗੰਦੇ ਪਾਣੀ ਦਾ ਕਿਤੇ ਪਾਉਣ ਦਾ ਜਾਂ ਉਹਨੂੰ ਸਾਫ਼ ਕਰਨ ਦਾ ਪ੍ਰਬੰਧ ਹੈ। ਇੱਕ ਗੱਲ ਹੋਰ, ਜਿਹੜਾ ਐਨ ਓ ਸੀ ਦੇਣ ਦਾ ਸਿਸਟਮ ਚੱਲਦਾ ਹੈ, ਸਰਕਾਰ ਨੇ ਕਿਹਾ ਕਿ ਜਿਨ੍ਹਾਂ ਕੋਲੇ ਵੀਹ ਸੌ ਅਠਾਰਾਂ ਤੋਂ ਪਹਿਲਾਂ ਦੇ ਬਿਆਨੇ ਹੋਏ ਨੇ ਉਹਨਾਂ ਨੂੰ ਅਸੀਂ ਐਨ ਓ ਸੀ ਦੇ ਦਿਆਂਗੇ। ਕੱਲੀ ਖਰੜ ਤਹਿਸੀਲ ਦੇ ਵਿੱਚ ਵੀਹ ਹਜ਼ਾਰ ਐਨ ਓ ਸੀ, ਸੋਲਾਂ ਹਜ਼ਾਰ ਐਨ ਓ ਸੀ ਇਸ ਸਰਕਾਰ ਨੇ ਦਿੱਤੀ ਹੈ। ਔਰ ਇੱਕ ਹੀ ਬੰਦਾ ਜੀਐਨਈ ਬਿਲਡਰ, ਜਿਹਦੇ ਤੇ ਕਿਸੇ ਵਿਅਕਤੀ ਨੇ ਸਰਕਾਰ ਨੂੰ ਸ਼ਿਕਾਇਤ ਵੀ ਕੀਤੀ ਹੈ, ਕੱਲਾ ਹੀ ਬੰਦਾ ਦੋ ਸੌ ਐਨ ਓ ਸੀਆਂ ਲਈ ਬੈਠਾ। ਸੋਲਾਂ ਹਜ਼ਾਰ ਐਨ ਓ ਸੀਆਂ, ਘੱਟ ਤੋਂ ਘੱਟ ਦੋ ਸੌ ਗਜ ਦਾ ਵੀ ਪਲਾਟ ਲਾਈਏ ਤਾਂ ਤੁਸੀਂ ਹਿਸਾਬ ਲਾ ਲਓ ਕਿ ਬੱਤੀ ਲੱਖ ਏਕੜ ਜਗ੍ਹਾ ਬਣਦੀ ਹੈ। ਇਹਨੂੰ ਅਠਤਾਲੀ ਸੌ ਚਾਲੀ ਗਜ ਦੇ ਨਾਲ ਭਾਗ ਦੇ ਲਓ, ਛੇ ਸੌ ਇਕਾਹਠ ਏਕੜ ਬਣਦੇ ਆ। ਸੋ ਲਗਭਗ ਛੇ ਸੌ ਇਕਾਹਠ ਕਰੋੜ ਰੁਪਈਆ ਕੱਲਾ ਖਰੜ ਤਹਿਸੀਲ ਚੋਂ ਖਾਦਾ ਗਿਆ। ਪੰਜਾਬੀਓ, ਐਡਾ ਵੱਡਾ ਘਪਲਾ ਹੈ। ਐਵੇਂ ਨਹੀਂ ਐਡੇ ਕੁ ਮੂੰਹ ਵਾਲਾ ਕੇਜਰੀਵਾਲ ਐਡਾ ਬੂਥਾ ਕਰਕੇ ਬੈਠਾ ਹੈ, ਐਵੇਂ ਨਹੀਂ ਸੁਖਬੀਰ ਸਿੰਘ ਬਾਦਲ ਦਾ ਢਿੱਡ ਉਹਦੇ ਝੱਗੇ 'ਚ ਨਹੀਂ ਆਉਂਦਾ, ਐਵੇਂ ਨਹੀਂ ਕੈਪਟਨ ਅਮਰਿੰਦਰ ਸਿੰਘ ਦੇ ਗੱਲਾਂ ਤੇ ਲਾਲੀ ਰਹਿੰਦੀ। ਸੋ ਇਹ ਬਹੁਤ ਵੱਡਾ ਘਪਲਾ ਇਹਦੇ ਪਿੱਛੇ। ਜਿਹੜਾ ਪੈਸਾ ਸਰਕਾਰੀ ਖਜ਼ਾਨੇ 'ਚ ਜਾਣਾ ਚਾਹੀਦਾ ਸੀ, ਉਹ ਪੈਸਾ ਇਹਨਾਂ ਚੋਰਾਂ ਦੀਆਂ ਜੇਬਾਂ 'ਚ ਜਾ ਰਿਹਾ।
ਮੇਰੇ ਵੀਰ ਨੇ ਜ਼ਿਕਰ ਕੀਤਾ ਸੀ ਜਾਂ ਸਟੇਜ ਤੋਂ ਪਹਿਲਾਂ ਵੀ ਜ਼ਿਕਰ ਹੋਇਆ ਕਿ ਇੱਥੇ ਕਿਸਾਨ ਨਹੀਂ ਆਏ। ਅਜਿਹੀ ਗੱਲ ਨਹੀਂ। ਕਿਸਾਨ ਜਦੋਂ ਘਰੋਂ ਬਾਹਰ ਨਿਕਲਦਾ, ਸੱਜ ਧੱਜ ਕੇ ਨਿਕਲਦਾ, ਉਹ ਐਂ ਲੱਗਦਾ ਜਿਵੇਂ ਬੜਾ ਵੱਡਾ ਕਾਰੋਬਾਰੀ ਹੁੰਦਾ। ਅੱਜ ਇੱਥੇ ਜਲੰਧਰ ਤੋਂ ਕਿਸਾਨ ਆਏ ਹੋਏ ਆ ਜਿਨ੍ਹਾਂ ਦੀ ਲੈਂਡ ਪੂਲਿੰਗ 'ਚ ਜ਼ਮੀਨ ਆਈ। ਉਹ ਪਿਛਲੇ ਪਾਸੇ ਹੁਸ਼ਿਆਰਪੁਰ ਤੋਂ ਜੱਸਾ ਸਿੰਘ ਤੇ ਬਾਬੇ ਗੁਰੀ ਹੁਰੀ ਬੈਠੇ ਆ। ਆਹ ਸਾਹਮਣੇ ਸਰਦਾਰ ਜਗਦੇਵ ਸਿੰਘ ਬੈਠਾ ਹੈ, ਸਾਬਕਾ ਸਰਪੰਚ ਜੋਧਾਂ ਤੋਂ ਨੇ। ਇਸੇ ਤਰ੍ਹਾਂ ਜਸਵੰਤ ਸਿੰਘ ਕੋਹਲੀ ਬੈਠਾ, ਇਹ ਉੱਥੋਂ ਦੀ ਬਣੀ ਕਮੇਟੀ। ਉਹ ਦਲਬੀਰਾ ਬੈਠਾ, ਇਹ ਉੱਥੋਂ ਦੀ ਬਣੀ ਕਮੇਟੀ ਦੇ ਮੈਂਬਰ ਨੇ।